ਪੋਸਟ ਆਫਿਸ ਦੀਆਂ ਸੇਵਿੰਗ ਸਕੀਮਸ ਦਿੰਦੀਆਂ ਨੇ ਗਰੰਟੀਸ਼ੁਦਾ ਰਿਟਰਨ, ਭਵਿੱਖ ਨੂੰ ਬਣਾ ਸਕਦੇ ਹੋ ਤੁਸੀਂ ਬਿਹਤਰ। ਬਿਹਤਰ ਵਿਆਜ ਦਰਾਂ ਦੇ ਨਾਲ ਮਿਲੇਗਾ ਟੈਕਸ ਲਾਭ ਅਤੇ ਜੋਖਮ ਦੀ ਕੋਈ ਵੀ ਸੰਭਾਵਨਾ ਨਹੀਂ ਹੈ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਖਾਸਮ ਖਾਸ ਅਪਡੇਟ। ਆਪਣੇ ਭਵਿੱਖ ਨੂੰ ਬਿਹਤਰ ਬਣਾਉਣ ਲਈ ਸਮੇਂ ਸਿਰ ਨਿਵੇਸ਼ ਕਰਨਾ ਬੜਾ ਹੀ ਜ਼ਰੂਰੀ ਹੈ, ਤਾਂ ਜੋ ਸਾਨੂੰ ਲੋੜ ਪੈਣ ਤੇ ਕਿਸੇ ਦੀ ਮਦਦ ਨਾ ਲੈਣੀ ਪਵੇ। ਭਾਵੇਂ ਨਿਵੇਸ਼ ਦੇ ਬਹੁਤ ਸਾਰੇ ਵਿਕਲਪ ਹਨ, ਪਰ ਅੱਜ ਇਸ ਖਬਰ ਰਾਹੀਂ ਅਸੀਂ ਤੁਹਾਨੂੰ ਡਾਕਘਰ ਦੀਆਂ ਕੁਝ ਬਚਤ ਯੋਜਨਾਵਾਂ ਬਾਰੇ ਦੱਸਣ ਜਾ ਰਹੇ ਹਾਂ, ਜਿਨ੍ਹਾਂ ਵਿੱਚ ਬਿਹਤਰ ਵਿਆਜ ਦਰਾਂ ਦੇ ਨਾਲ-ਨਾਲ ਟੈਕਸ ਲਾਭ ਵੀ ਹਨ। ਇਸ ਤੋਂ ਇਲਾਵਾ ਇਸ ਵਿੱਚ ਜੋਖਮ ਦੀ ਕੋਈ ਸੰਭਾਵਨਾ ਨਹੀਂ ਹੈ। ਪਹਿਲੀ ਗੱਲ ਕਰਦੇ ਹਾਂ ਕਿ ਡਾਕਘਰ ਬਚਤ ਖਾਤਾ, ਇਹ ਬਿਲਕੁਲ ਇੱਕ ਬੈਂਕ ਬਚਤ ਖਾਤੇ ਵਾਂਗ ਹੈ। ਫਰਕ ਸਿਰਫ ਇੰਨਾ ਹੈ ਕਿ ਇਸ ਵਿੱਚ ਤੁਹਾਨੂੰ ਡਾਕਘਰ ਜਾ ਕੇ ਖਾਤਾ ਖੋਲ੍ਹਣਾ ਪਵੇਗਾ। ਇਸ ਦੇ ਤਹਿਤ ਇੱਕ ਨਾਬਾਲਗ ਵੀ ਆਪਣਾ ਖਾਤਾ ਖੋਲ੍ਹ ਸਕਦਾ ਹੈ। ਇਹ 4% ਦੀ ਦਰ ਨਾਲ ਵਿਆਜ ਦਿੰਦਾ ਹੈ। ਦੂਜੀ ਗੱਲ ਆਉਂਦੀ ਹੈ ਡਾਕਘਰ ਮਾਸਿਕ ਆਮਦਨ ਯੋਜਨਾ। ਇਹ ਸਕੀਮ 5 ਸਾਲਾਂ ਤੱਕ ਦੀ ਮਿਆਦ ਲਈ ਹੈ, ਜਿਸ ਤੇ ਹਰ ਮਹੀਨੇ ਜਮ੍ਹਾਂ ਕੀਤੀ ਰਕਮ ਤੇ 7.4% ਵਿਆਜ ਮਿਲਦਾ ਹੈ। ਇਸ ਸਕੀਮ ਦੇ ਤਹਿਤ ਤੁਸੀਂ ਇੱਕ ਸਿੰਗਲ ਹੋਲਡਿੰਗ ਖਾਤੇ ਵਿੱਚ ਘੱਟੋ ਘੱਟ 1000 ਰੁਪਏ ਨਾਲ ਆਪਣਾ ਖਾਤਾ ਖੋਲ੍ਹ ਸਕਦੇ ਹੋ, ਜਦੋਂ ਕਿ ਵੱਧ ਤੋਂ ਵੱਧ ਸੀਮਾ 9 ਲੱਖ ਰੁਪਏ ਹੈ ਅਤੇ ਸਾਂਝੇ ਖਾਤੇ ਵਿੱਚ ਵੱਧ ਤੋਂ ਵੱਧ ਸੀਮਾ 15 ਲੱਖ ਰੁਪਏ ਹੈ। ਇਸ ਸਕੀਮ ਤਹਿਤ ਖੋਲ੍ਹੇ ਗਏ ਖਾਤਿਆਂ ਨੂੰ ਦੇਸ਼ ਭਰ ਵਿੱਚ ਇੱਕ ਡਾਕਘਰ ਤੋਂ ਦੂਜੇ ਡਾਕਘਰ ਵਿੱਚ ਤਬਦੀਲ ਕੀਤਾ ਜਾ ਸਕਦਾ ਹੈ। ਇਸ ਵਿੱਚ ਖਾਤਾ ਇੱਕ ਸਾਲ ਬਾਅਦ ਸਮੇਂ ਤੋਂ ਪਹਿਲਾਂ ਬੰਦ ਕੀਤਾ ਜਾ ਸਕਦਾ ਹੈ, ਪਰ ਜੇਕਰ ਅਸਲ ਨਿਵੇਸ਼ 1 ਤੋਂ 3 ਸਾਲਾਂ ਦੇ ਵਿਚਕਾਰ ਕਢਵਾਇਆ ਜਾਂਦਾ ਤਾਂ ਨਿਵੇਸ਼ ਦਾ 2% ਜੁਰਮਾਨੇ ਵਜੋਂ ਅਦਾ ਕਰਨਾ ਪੈਂਦਾ ਹੈ ਅਤੇ ਜੇਕਰ 3 ਸਾਲਾਂ ਬਾਅਦ ਕਢਵਾਇਆ ਜਾਂਦਾ ਹੈ ਤਾਂ 1% ਜੁਰਮਾਨਾ ਅਦਾ ਕਰਨਾ ਪੈਂਦਾ ਹੈ। ਡਾਕਘਰ ਆਵਰਤੀ ਜਮ੍ਹਾਂ ਰਕਮ ਜਾਂ ਫਿਰ RD, ਇਸ ਤੇ ਸਾਲਾਨਾ ਵਿਆਜ ਦਰ 6.7% ਹੈ। ਇਹ ਸਕੀਮ 5 ਸਾਲਾਂ ਲਈ, ਇਸ ਵਿੱਚ ਤੁਸੀਂ ਹਰ ਮਹੀਨੇ 100 ਰੁਪਏ ਤੱਕ ਜਮ੍ਹਾਂ ਕਰ ਸਕਦੇ ਹੋ ਅਤੇ ਨਿਵੇਸ਼ ਦੀ ਕੋਈ ਵੱਧ ਤੋਂ ਵੱਧ ਸੀਮਾ ਨਹੀਂ ਹੈ। ਜੇਕਰ ਤੁਸੀਂ ਕਿਸੇ ਵੀ ਮਹੀਨੇ ਆਪਣੇ ਖਾਤੇ ਵਿੱਚ ਪੈਸੇ ਜਮ੍ਹਾਂ ਕਰਨ ਤੋਂ ਖੁੰਝ ਜਾਂਦੇ ਹੋ ਤਾਂ ਤੁਹਾਨੂੰ ਹਰ 100 ਰੁਪਏ ਲਈ 1 ਰੁਪਏ ਦਾ ਜੁਰਮਾਨਾ ਦੇਣਾ ਪਵੇਗਾ। ਇਸ ਵਿੱਚ ਤੁਸੀਂ 1 ਸਾਲ ਬਾਅਦ ਆਪਣੇ ਨਿਵੇਸ਼ ਦਾ 50% ਤੱਕ ਕਢਵਾ ਸਕਦੇ ਹੋ। ਡਾਕਘਰ ਟਾਈਮ ਡਿਪੋਜ਼ਿਟ, ਇਸ ਵਿੱਚ ਤੁਸੀਂ 1000 ਰੁਪਏ ਨਾਲ ਆਪਣਾ ਖਾਤਾ ਖੋਲ੍ਹ ਸਕਦੇ ਹੋ ਅਤੇ ਇਸ ਦੀ ਕੋਈ ਵੱਧ ਤੋਂ ਵੱਧ ਸੀਮਾ ਨਹੀਂ ਹੈ। ਇਸ ਵਿੱਚ 1 ਸਾਲ ਦੇ ਨਿਵੇਸ਼ ਤੇ 6.9% ਅਤੇ 2 ਸਾਲਾਂ ਤੇ 7.0%, 3 ਸਾਲਾਂ ਤੇ 7.1% ਅਤੇ 5 ਸਾਲਾਂ ਤੱਕ ਦੇ ਨਿਵੇਸ਼ ਤੇ 7.5% ਵਿਆਜ ਮਿਲਦਾ ਹੈ। ਇਸ ਵਿੱਚ ਵੀ ਖਾਤੇ ਨੂੰ ਇੱਕ ਡਾਕਘਰ ਤੋਂ ਦੂਜੇ ਡਾਕਘਰ ਵਿੱਚ ਤਬਦੀਲ ਕੀਤਾ ਜਾ ਸਕਦਾ ਹੈ। ਅੱਗੇ ਗੱਲ ਆਉਂਦੀ ਹੈ ਸੀਨੀਅਰ ਸਿਟੀਜ਼ਨ ਬਚਤ ਯੋਜਨਾ ਦੀ। ਸੀਨੀਅਰ ਨਾਗਰਿਕਾਂ ਲਈ ਇਸ ਬਚਤ ਯੋਜਨਾ ਵਿੱਚ ਨਿਵੇਸ਼ ਦੀ ਘੱਟੋ ਘੱਟ ਉਮਰ 50 ਸਾਲ ਹੈ। ਇਸ ਵਿੱਚ ਇੱਕ ਵਿਅਕਤੀ ਆਪਣੇ ਨਾਂ ਤੇ ਖਾਤਾ ਖੋਲ੍ਹ ਸਕਦਾ ਹੈ ਅਤੇ ਨਾਲ ਹੀ ਆਪਣੀ ਪਤਨੀ ਦੇ ਨਾਮ ਤੇ ਇੱਕ ਸਾਂਝਾ ਖਾਤਾ ਵੀ ਖੋਲ੍ਹ ਸਕਦਾ ਹੈ। ਇਸ ਵਿੱਚ ਇੱਕ ਖਾਤੇ ਵਿੱਚ ਜਮ੍ਹਾਂ ਕੀਤੀ ਜਾਣ ਵਾਲੀ ਵੱਧ ਤੋਂ ਵੱਧ ਰਕਮ 15 ਲੱਖ ਰੁਪਏ ਤੋਂ ਵੱਧ ਨਹੀਂ ਹੋਣੀ ਚਾਹੀਦੀ ਅਤੇ ਇਸ ਦੀ ਪਰਿਪੱਕਤਾ ਦੀ ਮਿਆਦ 5 ਸਾਲ ਹੈ। ਅੱਗੇ ਗੱਲ ਕਰਦੇ ਹਾਂ ਕਿਸਾਨਾਂ ਦੀ, ਤਾਂ ਇਸ ਦੇ ਵਿੱਚ ਕਿਸਾਨ ਵਿਕਾਸ ਪੱਤਰ ਯੋਜਨਾ, ਇਸ ਵਿੱਚ ਮਿਸ਼ਰਿਤ ਵਿਆਜ 7.5% ਸਾਲਾਨਾ ਦੀ ਦਰ ਨਾਲ ਉਪਲਬਧ ਹੈ। ਇਸ ਵਿੱਚ ਨਿਵੇਸ਼ ਦੀ ਰਕਮ ਹਰ 115 ਮਹੀਨਿਆਂ ਬਾਅਦ ਦੁੱਗਣੀ ਹੋ ਜਾਂਦੀ ਹੈ। ਇਸ ਵਿੱਚ ਘੱਟੋ ਘੱਟ ਨਿਵੇਸ਼ ਰਕਮ 1000 ਰੁਪਏ ਹੈ ਅਤੇ ਕੋਈ ਵੱਧ ਤੋਂ ਵੱਧ ਸੀਮਾ ਨਹੀਂ ਹੈ। ਇਸ ਸਕੀਮ ਦੇ ਤਹਿਤ ਤੁਸੀਂ 10 ਸਾਲਾਂ ਲਈ ਨਿਵੇਸ਼ ਕਰ ਸਕਦੇ ਹੋ। ਪਬਲਿਕ ਪ੍ਰੋਵੀਡੈਂਟ ਫੰਡ ਜਾਂ PPF, ਇਸ ਵਿੱਚ 15 ਸਾਲਾਂ ਦੇ ਨਿਵੇਸ਼ ਤੇ 7.1% ਸਾਲਾਨਾ ਦੀ ਦਰ ਨਾਲ ਵਿਆਜ ਮਿਲਦਾ ਹੈ। ਇਸ ਵਿੱਚ ਤੁਸੀਂ 500 ਰੁਪਏ ਨਾਲ ਆਪਣਾ ਖਾਤਾ ਖੋਲ ਸਕਦੇ ਹੋ ਅਤੇ ਇਸ ਵਿੱਚ ਸਾਂਝਾ ਖਾਤਾ ਖੋਲ੍ਹਣ ਦੀ ਇਜਾਜ਼ਤ ਨਹੀਂ ਹੈ। ਇਸ ਸਕੀਮ ਦਾ ਲਾਭ ਲੈਣ ਲਈ ਘੱਟ ਤੋਂ ਘੱਟ ਜਾਂ ਵੱਧ ਤੋਂ ਵੱਧ ਉਮਰ ਸੀਮਾ ਨਹੀਂ ਹੈ। ਤਾਂ ਦੋਸਤੋ, ਜੇ ਤੁਸੀਂ ਵੀ ਪੋਸਟ ਆਫਿਸ ਦੇ ਵਿੱਚ ਚੰਗੀਆਂ ਸੇਵਿੰਗ ਸਕੀਮਸ ਦਾ ਫਾਇਦਾ ਉਠਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਇਸ ਅਪਡੇਟ ਤੋਂ ਜਾਣਕਾਰੀ ਲੈ ਕੇ ਇਸ ਦਾ ਲਾਭ ਉਠਾ ਸਕਦੇ ਹੋ। ਇਸ ਅਪਡੇਟ ਬਾਰੇ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR alert ਤੇ।